ਡਾਕਟਰ ਸਾਹਿਬ, ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਜੀ ਆਏ ਸੀ ਬੀਤੇ ਦਿਨ, ਉਹਨਾਂ ਵੱਲੋਂ ਸੋਲਾਂ ਸੌ ਕਰੋੜ ਦੀ ਫੌਰੀ ਰਾਹਤ ਦੇ ਨਾਲ ਬਾਰਾਂ ਹਜ਼ਾਰ ਕਰੋੜ ਦਾ ਜਿਹੜਾ ਜ਼ਿਕਰ ਕੀਤਾ ਗਿਆ ਕਿ ਐਸਡੀਆਰਐਫ ਦੇ ਵਿੱਚ ਪਿਆ। ਸੋ ਇੱਕ ਪਾਸੇ ਤਾਂ ਕੇਂਦਰ ਕਹਿ ਰਹੀ ਹੈ ਵੀ ਪੈਸਾ ਪਿਆ ਹੈ ਤੇ ਦੂਜੇ ਪਾਸੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਤੁਹਾਨੂੰ ਜਿਹੜਾ ਐਸਡੀਆਰਐਫ, ਐਕਚੁਅਲੀ ਐਸਡੀਆਰਐਫ ਹੈ ਕੀ ਤੇ ਕਿੱਦਾਂ ਫੰਡ ਆਉਂਦਾ, ਉਹਦੇ ਬਾਰੇ ਥੋੜ੍ਹਾ ਜਿਹਾ ਸਮਝਾਉਣ ਦੀ ਤੁਸੀਂ ਕੋਸ਼ਿਸ਼ ਕਰੋ ਜੀ।
ਇਹ ਜੀ ਜਿਹੜਾ ਇਹਨਾਂ ਨੇ ਇੱਕ ਦੋ ਹਜ਼ਾਰ ਪੰਜ ਦੇ ਵਿੱਚ ਇੱਕ ਅਮੈਂਡਮੈਂਟ ਐਕਟ ਲਿਆਂਦਾ ਸੀਗਾ, ਠੀਕ ਹੈ ਜੀ, ਉਸ ਅਮੈਂਡਮੈਂਟ ਐਕਟ ਦੇ ਤਹਿਤ ਇਹਨਾਂ ਨੇ ਕਿਹਾ ਸੀ ਕਿ ਜਿੱਥੇ ਵੀ ਕੋਈ ਏਦਾਂ ਦੀ ਨੈਚੁਰਲ ਕਲੈਮਿਟੀ ਆਉਂਦੀ ਹੈਗੀ ਹੈ ਜਾਂ ਹੋਰ ਚੀਜ਼ ਹੁੰਦੀ ਹੈ, ਉੱਥੇ ਜਾ ਕੇ ਜਿਹੜਾ ਰਿਲੀਫ ਦਿੱਤਾ ਜਾਵੇ, ਠੀਕ ਹੈ ਨਾ।
ਜੀ
ਸੋ ਉਹਦੇ ਲਈ ਜਿਹੜਾ ਇਹਨਾਂ ਨੇ ਉਹਦੇ ਚ ਐਸਡੀਆਰਐਫ ਤੇ ਐਨਡੀਆਰਐਫ, ਠੀਕ ਹੈ ਨਾ, ਸਟੇਟ ਜਿਹੜਾ ਸੀਗਾ ਉਹ ਫੰਡ ਬਣਾਇਆ ਹੈਗਾ response fund, state disaster response fund ਬਣਾਇਆ ਤੇ ਨੈਸ਼ਨਲ ਡਿਜ਼ਾਸਟਰ ਰਿਸਪਾਂਸ ਫੰਡ ਬਣਾਤਾ।
ਜੀ
ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਦੇ ਵਿੱਚ ਪਚੱਤਰ ਪਰਸੈਂਟ ਜਿਹੜੀ ਹੈਗੀ ਆ ਉਹ ਸੈਂਟਰ ਵੱਲੋਂ ਗ੍ਰਾਂਟ ਆਉਂਦੀ ਹੈ, ਪੱਚੀ ਪਰਸੈਂਟ ਸਟੇਟ ਪਾਉਂਦਾ ਤੇ ਜਿਹੜਾ ਨੈਸ਼ਨਲ ਡਿਜ਼ਾਸਟਰ ਹੈਗਾ ਉਹਦੇ ਸਾਰੀ ਦੀ ਸਾਰੀ ਰਕਮ ਸੈਂਟਰ ਵੱਲੋਂ ਹੁੰਦੀ ਹੈ, ਠੀਕ ਹੈ ਜੀ।
ਜੀ ਜੀ ਸੈਂਟਰ ਜੀ।
ਬਟ ਇਹਦੇ 'ਚ ਜਿਹੜੀ ਕੰਟਰੀਬਿਊਸ਼ਨ ਚੇਂਜ ਹੋ ਜਾਂਦੀ ਹੈ, ਜਿਹੜੀ ਨਾਰਥ ਈਸਟਰਨ ਸਟੇਟ ਤੇ ਹਿਲ ਸਟੇਟ ਉੱਥੇ ਨੱਬੇ ਦਸ ਦੀ ਆ ਜਾਂਦੀ ਹੈ।
ਜੀ ਜੀ।
ਦੂਜਾ ਇਹਦੇ 'ਚ ਕੁਝ ਕੰਡੀਸ਼ਨਸ ਵੀ ਨਾਲ ਲੱਗਦੀਆਂ ਹੈਗੀਆਂ ਕਿ ਕਿਵੇਂ ਪੈਸਾ ਖਰਚਣਾ, ਕਿੰਨੇ ਪਰਸੈਂਟ ਤੱਕ ਤੁਸੀਂ ਦੇ ਸਕਦੇ ਹੋ, ਸਟੇਟ ਕਿੰਨੇ ਪਰਸੈਂਟ ਤੱਕ ਉਹਦੇ ਚੋਂ ਦੇ ਸਕਦਾ ਹੈਗਾ, ਕਿ ਦਸ ਪਰਸੈਂਟ ਜਿਵੇਂ ਹੈਗਾ ਜੇ ਸਟੇਟ ਫੰਡ ਆਪਣੇ ਵੱਲੋਂ ਇੱਦਾਂ ਦਾ ਡਿਜ਼ਾਸਟਰ ਡਿਕਲੇਅਰ ਕਰਦਾ, ਨੈਸ਼ਨਲ ਡਿਜ਼ਾਸਟਰ ਨਹੀਂ ਡਿਕਲੇਅਰ ਹੁੰਦਾ ਤਾਂ ਉਹਦੇ ਵਿੱਚ, ਠੀਕ ਹੈ ਜੀ।
ਜੀ ਜੀ ਜੀ
ਇਸ ਫੰਡ ਦੇ ਵਿੱਚੋਂ ਵੀਹ ਪਰਸੈਂਟ ਜਿਹੜਾ ਹੈਗਾ ਉਹ ਮਿਟੀਗੇਸ਼ਨ ਫੰਡ ਬਣਦਾ।
ਜੀ
ਮਿਟੀਗੇਸ਼ਨ ਫੰਡ ਦਾ ਮਤਲਬ ਹੈ ਕਿ ਤੁਸੀਂ ਜਿਹੜਾ ਹੈਗਾ ਆਪਣਾ ਕੋਈ ਵੀ ਕਨਾਲ ਹੈ ਜਾਂ ਕੁਛ ਹੈਗਾ, ਜਿੱਦਾਂ ਉਹਦੇ ਬੰਨ ਬਣਾਉਣੇ, ਕੋਈ ਹੋਰ ਕਰਨਾ, ਜਿਹੜੇ ਤਾਂ ਕਿ ਮਤਲਬ ਹਾਂ ਮਤਲਬ ਤਾਂ ਕਿ ਉਹਨੂੰ ਜਿਹੜਾ ਕੋਈ ਡਿਜ਼ਾਸਟਰ ਹੈ ਉਹਨੂੰ ਰੋਕਣ ਦੀ ਕੋਸ਼ਿਸ਼ ਲਈ ਜਿਹੜੀਆਂ ਪੈਰਾਮੀਟਰਸ ਅਸੀਂ ਯੂਜ਼ ਕਰਨੇ ਆ ਨਾ ਉਹ ਕਰ ਸਕੀਏ, ਠੀਕ ਹੈ।
ਜੀ ਰਿਪੇਅਰ ਵਗੈਰਾ, ਹਾਂਜੀ ਜੀ ਜੀ।
ਅੱਸੀ ਪਰਸੈਂਟ ਜਿਹੜਾ ਮਗਰ ਰਹਿੰਦਾ ਉਹ ਚੀਜ਼ ਹੈ।
ਜੀ
ਹੁਣ ਜਿਹੜੀ ਗੱਲ ਤੁਸੀਂ ਬਾਰਾਂ ਹਜ਼ਾਰ ਕਰੋੜ ਦੀ ਕੀਤੀ ਹੈਗੀ ਹੈ, ਠੀਕ ਹੈ, ਇਹਦੇ ਵਿੱਚ ਬੜਾ ਰੌਲਾ ਚੱਲ ਰਿਹਾ ਤੇ ਕਾਫੀ ਕਲੈਰਿਟੀ ਲੋਕਾਂ ਨੂੰ ਨਹੀਂ ਆ ਰਹੀ, ਕਿਉਂਕਿ ਜਦੋਂ ਅਸੀਂ ਇਹ ਚੀਜ਼ ਦੇਖਦੇ ਹਾਂ ਹੁਣ ਜਿਹੜੇ ਸਟੇਟ ਗਵਰਨਮੈਂਟ ਨੇ ਇਸ ਗੱਲ ਦੇ ਉੱਤੇ ਜੇ ਪਹਿਲਾਂ ਫੰਡ ਨਹੀਂ ਸੀ ਆਇਆ, ਇਹ ਸਾਰੀ ਗੱਲ ਪ੍ਰਧਾਨ ਮੰਤਰੀ ਜੀ ਦੇ ਕਹਿਣ ਤੋਂ ਬਾਅਦ ਸ਼ੁਰੂ ਹੋਈ।
ਜੀ, ਜੀ ਜੀ।
ਰਾਦਰ ਸਗੋਂ ਦੀ ਇਹ ਚੀਜ਼ ਤਾਂ ਇਹਨਾਂ ਨੂੰ ਪਹਿਲਾਂ ਲੋਕਾਂ ਦੇ ਵਿੱਚ ਲਿਆਉਣੀ ਚਾਹੀਦੀ ਸੀ ਕਿ ਸਾਨੂੰ ਫੰਡ ਆ ਨਹੀਂ ਰਿਹਾ, ਠੀਕ ਹੈ ਜੀ।
ਬਿਲਕੁਲ।
ਹੁਣ ਜਿਹੜੀ ਇੱਕ ਫਾਈਨੈਂਸ਼ੀਅਲ ਡਿਪਾਰਟਮੈਂਟ ਵੱਲੋਂ ਇਹ ਕੀਤਾ ਗਿਆ ਕਿ ਜਿਹੜਾ ਵੀ ਕੋਈ ਵੀ ਸਾਡੇ ਕੋਲੇ ਫੰਡ ਜਿਹੜੀ ਹੈ ਉਹ ਕਾਗਜ਼ਾਂ ਦੇ ਵਿੱਚ ਤਾਂ ਹੈਗਾ, ਐਕਚੁਅਲ ਫੰਡ ਨਹੀਂ ਹੈਗਾ।
ਜੀ ਨਹੀਂ ਹੈਗਾ,
ਇਹ ਸਟੇਟਮੈਂਟ ਦੇਣੀ ਮਤਲਬ ਇੱਕ ਬੜੀ ਡਿਫਰੈਂਟ ਹੈਗੀ ਹੈ, ਠੀਕ ਹੈ ਜੀ।
ਹੂੰ ਬਿਲਕੁਲ।
ਤੇ ਹੁਣ ਉਹਦੇ ਵਿੱਚ ਵੀ ਜਿਹੜਾ ਹੈਗਾ, ਜੇ ਉਹਦੇ ਤਰੀਕੇ ਨਾਲ ਅਸੀਂ ਕਰੀਏ ਤਾਂ ਜਿੰਨਾ ਹੁਣ ਇਹਨਾਂ ਨੇ ਵੀਹ ਹਜ਼ਾਰ ਕਰੋੜ ਪਰ ਏਕੜ ਅਨਾਉਂਸ ਕੀਤਾ ਪਾਉਣ ਦਾ, ਤਾਂ ਉਹਦੇ ਵਿੱਚ ਜਿਹੜਾ ਸਿਕਸਟੀ ਏਟ ਹੰਡਰਡ ਜਿਹੜਾ ਹੈਗਾ ਪਰ ਏਕੜ ਮੁਆਵਜ਼ਾ ਮਿਲ ਸਕਦਾ ਹੈਗਾ ਐਜ਼ ਪਰ ਸੈਂਟਰ ਦੇ ਰੂਲਸ,
ਜੀ ਜੀ ਨੋਰਮਸ ਦੇ ਮੁਤਾਬਿਕ ਜੀ।
ਠੀਕ ਹੈ। ਤੇ ਇਹਦਾ ਮਤਲਬ ਜਿਹੜਾ ਤੇਰਾਂ ਹਜ਼ਾਰ ਦੋ ਸੌ ਰੁਪਏ ਪ੍ਰਤੀ ਏਕੜ ਮੁਆਵਜ਼ਾ ਹੈਗਾ, ਉਹ ਸਰਕਾਰ ਨੂੰ ਆਪਣੇ ਕੋਲੋਂ ਪਾਉਣਾ ਪਏਗਾ।
ਦੇਣਾ ਪਏਗਾ, ਬਿਲਕੁਲ।
ਤੇ ਇੱਕ ਪੁਆਇੰਟ ਬਾਨਵੇਂ ਲੱਖ ਹੈਕਟੇਅਰ ਹੈ, ਇੱਕ ਪੁਆਇੰਟ ਬਾਨਵੇਂ ਲੱਖ ਹੈਕਟੇਅਰ ਤੋਂ ਜਦੋਂ ਅਸੀਂ ਮੁਆਵਜ਼ਾ ਗਣੀਏ ਤਾਂ ਜਿਹੜਾ ਪੰਜਾਬ ਸਰਕਾਰ ਨੂੰ ਛੇ ਸੌ, ਮੈਂ ਖਿਆਲ ਛੇ ਸੌ ਛੱਤੀ ਕਰੋੜ ਪੁਆਇੰਟ ਛੇ ਬਣ ਜਾਊਗਾ, ਠੀਕ ਹੈ, ਛੇ ਸੌ ਤੇਤੀ ਕਰੋੜ ਬਣ ਜਾਊਗਾ ਜਿਹੜਾ ਸਟੇਟ ਆਪਣੇ ਕੋਲੋਂ ਪਾਏਗੀ,
ਜੀ ਜੀ ਪਾਏਗਾ, ਬਿਲਕੁਲ।
ਠੀਕ ਹੈ, ਉਹ ਸਟੇਟ ਨੂੰ ਪਾਉਣਾ ਪਏਗਾ। ਹੁਣ ਕੁਐਸਚਨ ਅਰਾਈਜ਼ਸ ਕਿ ਇਹਦੇ ਤੇ ਵਾਈਟ ਪੇਪਰ ਪਹਿਲਾਂ ਕਿਉਂ ਨਹੀਂ ਲਿਆਂਦਾ ਗਿਆ?
ਬਿਲਕੁਲ।
ਸਟੇਟ ਨੂੰ ਪਹਿਲਾਂ ਹੀ ਲਿਆ ਕੇ ਦੇਣਾ ਚਾਹੀਦਾ ਸੀ ਕਿ ਪਹਿਲਾਂ ਕਿਹੜੇ ਫੰਡ ਪਏ ਸੀ ਉਹਦੇ ਉੱਤੇ।
ਹੂੰ ਜੀ
ਫਿਰ ਕੈਗ ਦੀ ਰਿਪੋਰਟ ਜਿਹੜੀ ਹੈਗੀ ਹੈ, ਉਹਦੇ ਵਿੱਚ ਉਹਨੂੰ ਪੜ੍ਹੋ ਤਾਂ ਉਹਦੇ ਵਿੱਚ ਆਉਂਦਾ ਹੈਗਾ ਕਿ ਨੌ ਹਜ਼ਾਰ ਇਕਤਾਲੀ ਕਰੋੜ ਆਏ ਹੈ।
ਜੀ ਬਿਲਕੁਲ।
ਜੇ ਤੁਹਾਡੇ ਕੋਲੇ ਨੌ ਹਜ਼ਾਰ ਇਕਤਾਲੀ ਕਰੋੜ ਆਏ ਹੈ, ਕੀ ਉਹ ਵਾਕਿਆ ਫਿਜ਼ੀਕਲੀ ਰਿਸੀਵ ਹੋਏ ਜਾਂ ਨਹੀਂ ਹੋਏ, ਜਾਂ ਉਹਦੇ ਤੇ ਰਾਈਡਰ ਲੱਗਿਆ ਹੋਇਆ ਹੈ ਸੈਂਟਰ ਵੱਲੋਂ, ਤਾਂ ਉਹ ਪਹਿਲੀਆਂ ਚੀਜ਼ਾਂ ਆ ਜਾਣੀਆਂ ਚਾਹੀਦੀਆਂ ਸੀ।
ਜੀ ਹੋਏ ਨੇ, ਹੋਏ ਨੇ, ਬਿਲਕੁਲ। ਬਿਲਕੁਲ ਬਿਲਕੁਲ।
ਇਹ ਆਫਟਰ ਦੀ ਸਿਆਸਤ ਚੱਲ ਰਹੀ ਹੈਗੀ ਹੈ, ਰਾਦਰ ਜਿਹੜੀ ਲੋਕਾਂ ਨੂੰ ਇਸ ਵਕਤ ਰਿਲੀਫ ਚਾਹੀਦਾ ਹੈਗਾ, ਠੀਕ ਹੈ ਨਾ, ਇਹ ਚੀਜ਼ ਦੇ ਉੱਤੇ।
ਬਿਲਕੁਲ ਬਿਲਕੁਲ ਧਿਆਨ ਦੇਣ ਦੀ ਲੋੜ ਹੈਗੀ ਆ। ਡਾਕਟਰ ਸਾਹਿਬ, ਜਿਵੇਂ ਤੁਸੀਂ ਬੜਾ ਕਲੀਅਰਲੀ ਦੱਸਿਆ ਕਿ ਜਿਸ ਤਰ੍ਹਾਂ ਵੀ ਰਿਲੀਫ ਫੰਡ ਜਿਹੜਾ ਉਹ ਇਹ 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 ਵੀ ਹੋ ਸਕਦਾ ਹੈ ਕਿ ਜਿੱਦਾਂ ਸਰਕਾਰ ਜਿਹੜੀ ਹੈ ਉਹ ਉਹਨਾਂ ਨੇ ਉਹਦੇ ਵਿੱਚੋਂ ਵਰਤ ਲਿਆ ਹੋਵੇ, ਜਿਵੇਂ ਜਿਹੜੇ ਡੈਮ ਪੱਕੇ ਕਰਨੇ, ਕਿਉਂਕਿ ਇੱਕ ਲਗਾਤਾਰ ਬਿਆਨ ਵੀ ਚੱਲ ਰਿਹਾ ਕਿ ਬਰਿੰਦਰ ਗੋਇਲ ਨੇ ਵਿਧਾਨ ਸਭਾ ਦੇ ਵਿੱਚ ਜਦੋਂ ਸੈਸ਼ਨ ਹੋਇਆ ਸੀ ਮੌਨਸੂਨ ਦਾ, ਤੇ ਉਹਦੇ ਵਿੱਚ ਇਹ ਐਲਾਨ ਕੀਤਾ ਸੀ ਬਕਾਇਦਾ ਕਿ ਅਸੀਂ ਬਹੁਤ ਸਾਰੀਆਂ ਟੇਲਾਂ, ਬਹੁਤ ਸਾਰੇ ਚੋਏ, ਜਿਹੜੇ ਸਾਡੀਆਂ ਜਿਹੜੀਆਂ ਉਹ ਕਨਾਲ ਸੀਗੀਆਂ ਨੇ, ਇਹ ਵੀ ਉੱਥੇ ਕੰਮ ਕੀਤਾ।
ਹਾਂਜੀ,
ਸੋ ਇਹ ਵੀ ਹੋ ਸਕਦਾ ਕਿ ਸਰਕਾਰ ਨੇ ਉਹਦੇ 'ਚ ਪੈਸੇ ਵਰਤੇ ਵੀ।
ਦੇਖੋ
ਜੀ।
ਦੇਖੋ ਜੀ, ਇਹਦੇ 'ਚ ਤਾਂ ਬੜਾ ਕਲੀਅਰ ਕੱਟ ਹੈ ਨਾ ਕਿ ਜਿੰਨੇ ਪੈਸੇ ਵਰਤੇ ਗਏ ਸਰਕਾਰ ਨੇ ਉਹਦੀ ਅਪਰੂਵਲ ਤੇ ਉਹਦੇ ਫੰਡਸ ਲਏ ਹੋਣਗੇ ਨਾ, ਹੈਂ, ਤੇ ਉਹ ਜਿਹੜੀ ਹੈ ਜੋ ਵੀ ਖਰਚਾ ਕੀਤਾ ਉਹ ਤਾਂ ਸਾਰਾ ਰਿਕਾਰਡਡ ਹੋਏਗਾ।
ਹੂੰ ਬਿਲਕੁਲ। ਬਿਲਕੁਲ।
ਮੈਂ ਤਾਂ ਇਹੀ ਵਾਈਟ ਪੇਪਰ ਦੀ ਜਿਹੜੀ ਮੈਂ ਗੱਲ ਕਰ ਰਿਹਾ ਉਹ ਇਹੀ ਹੈ ਕਿ ਸਾਡੇ ਕੋਲੇ ਆਹ ਰਿਸੀਵਿੰਗ ਆਈ, ਮਿਟੀਗੇਸ਼ਨ ਫੰਡ 'ਚ ਅਸੀਂ ਆਹ ਵਰਤ ਸਕਦੇ ਸੀ, ਅਸੀਂ ਆਹ ਯੂਟਿਲਾਈਜ਼ ਕੀਤਾ।
ਬਿਲਕੁਲ। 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 ਯੂਟਿਲਾਈਜ਼ ਕੀਤਾ, ਬਿਲਕੁਲ।
ਦੂਜਾ ਅੱਸੀ ਪਰਸੈਂਟ ਸਾਡੇ ਕੋਲ ਜਿਹੜਾ ਪਿਆ ਹੈਗਾ ਉਹ ਕਿਸ ਤਰ੍ਹਾਂ ਕਿਵੇਂ ਕਿੱਥੇ ਲਾਇਆ ਸੀ, ਉਹ ਸਾਰੀ ਤਾਂ ਇਸ਼ੂ ਤਾਂ ਤਾਂ ਇਹਦੇ 'ਚ ਏਦਾਂ ਕੋਈ ਹੈ ਹੀ ਨਹੀਂ ਨਾ, ਕਿਉਂਕਿ ਜੋ ਹੈ ਜੇ ਸਰਕਾਰੀ ਪੈਸਾ ਖਰਚਿਆ ਜਾ ਰਿਹਾ ਤਾਂ ਗਵਰਨਮੈਂਟ ਦੀ ਨੌਲੇਜ ਹੀ ਖਰਚਿਆ ਜਾ ਰਿਹਾ ਨਾ।
ਬਿਲਕੁਲ। ਬਿਲਕੁਲ ਬਿਲਕੁਲ। ਬਿਲਕੁਲ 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 ਬਿਲਕੁਲ। ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ।